ਸਮਾਣਾ ਉਪਮੰਡਲ ਦੇ ਪਿੰਡ ਤਰਖਾਣ ਮਾਜਰਾ ਦੇ ਵਿੱਚ ਇੱਕ ਔਰਤ ਵੱਲੋਂ ਕੋਈ ਜ਼ਹਿਰੀਲੀ ਚੀਜ਼ ਖਾ ਕੇ ਖੁਦਕੁਸ਼ੀ ਕੀਤੀ ਗਈ ਹੈ। ਇਸ ਮਾਮਲੇ ਦੇ ਵਿੱਚ ਪੁਲਿਸ ਨੇ ਕਥਿਤ ਦੋ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਹੈ, ਲੇਕਿਨ ਕਥਿਤ ਦੋਸ਼ੀਆਂ ਦੇ ਪਰਿਵਾਰ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਦੱਸਿਆ ਕਿ ਅਸੀਂ ਜਿਹੜੀ ਜ਼ਮੀਨ ਖਰੀਦੀ ਹੈ ਉਹ ਪੈਸੇ ਦੇ ਖਰੀਦੀ ਹੈ, ਕੋਈ ਧੋਖਾ ਨਹੀਂ ਕੀਤਾ ਗਿਆ, ਇਸ ਝੂਠੇ ਆਰੋਪ ਲਾਏ ਗਏ ਹੈ, ਅਸੀਂ ਕਿਸੇ ਦੇ ਨਾਲ ਵੀ ਧੋਖਾ ਨਹੀਂ ਕੀਤਾ। ਇਹ ਸਾਰੇ ਆਰੋਪ ਪੰਚਾਇਤੀ ਤੌਰ ਤੇ ਪਹਿਲਾਂ ਫੈਸਲਾ ਵੀ ਹੋ ਚੁੱਕਿਆ ਥਾ, ਉਸ ਲਾਏ ਗਏ ਹੈ, ਸਾਡਾ ਇਸ ਦੇ ਵਿੱਚ ਕੋਈ ਵੀ ਕਸੂਰ ਨਹੀਂ ਹੈ। ਲੇਕਿਨ ਪੁਲਿਸ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰ ਰਹੀ ਹੈ ਔਰ ਮ੍ਰਿਤਕ ਦੀ ਡੈੱਡ ਬੋਡੀ ਦਾ ਪੋਸਟਮਾਰਟਮ ਅਜੇ ਪਰਿਵਾਰ ਵੱਲੋਂ ਨਹੀਂ ਕੀਤਾ ਗਿਆ ਹੈ। ਉਹ ਇਨਸਾਫ ਦੀ ਮੰਗ ਪੁਲਿਸ ਤੋਂ ਕਰ ਰਿਹਾ, ਲੇਕਿਨ ਸਾਰਾ ਮਾਮਲਾ ਜਾਂਚਦਾ ਹੈ।
ਮੇਰੀ ਮਾਤਾ ਦਾ ਨਾਮ ਅੰਗਰੇਜ਼ ਕੌਰ ਜੀ। ਸਾਡੇ ਨਾਲ ਧੋਖਾਧੜੀ ਹੋਈ ਹੈ ਜੀ ਜ਼ਮੀਨ ਦੇ ਮਾਮਲੇ 'ਚ। ਚਾਰ ਕਨਾਲਾਂ ਦਸ ਮਰਲੇ ਜ਼ਮੀਨ ਗਹਿਣੇ ਦਿੱਤੀ ਸੀ, ਜਿਸ ਦੇ ਬਾਵਜੂਦ ਕਹਿੰਦਾ ਵੀ ਸਾਨੇ ਰਜਿਸਟਰੀ ਕਰਵਾਉਣੀ ਹੈ ਗਹਿਣੇ ਦੀ, ਤੇ ਉਹ ਸਾਨੂੰ ਕਹਿ ਕੇ ਲੈ ਗਿਆ ਮੇਰੀ ਮਾਤਾ ਨੂੰ, ਮੈਂ ਹੈ ਨਹੀਂ ਸੀ ਤੇ ਮੈਂ ਮਾਤਾ ਨੂੰ ਭੇਜਤਾ ਤੇ ਕਰਨ ਗਏ ਤੇ ਧੋਖੇ ਧੜੀ ਨਾਲ ਉਹਨੇ ਦੋ ਚਾਰ ਕਨਾਲਾਂ ਦਸ ਮਰਲੇ ਬਾਹਰੋਂ ਸਟਾਂਪ ਤੇ ਕਰਵਾ ਲਈ ਹੈ ਤੇ ਦੋ ਕਨਾਲਾਂ ਇੱਕ ਮਰਲੇ ਦੀ ਰਜਿਸਟਰੀ ਕਰਾ ਗਿਆ ਬੈ ਦੀ, ਤੇ ਮਾਤਾ ਨੂੰ ਪਤਾ ਨਹੀਂ ਸੀ, ਉਹ ਅਨਪੜ੍ਹ ਸੀ।
ਹੂੰ ਹੂੰ ਦੋ ਕਨਾਲ ਜਿਹੜੀ ਦੱਸ ਰਹੇ ਹੋ ਤੁਸੀਂ, ਉਹ ਉਹ ਵੀ ਗਹਿਣੇ ਰੱਖੀ ਸੀ?
ਹਾਂਜੀ, ਨਹੀਂ ਗਹਿਣੇ ਨਹੀਂ ਸੀ ਉਹ।
ਹਾਂ, ਉਹਦਾ ਬਿਆਨਾ ਕਰਾਇਆ,
ਹਾਂਜੀ, ਹਾਂਜੀ, ਬਿਆਨਾ ਕਰਵਾ ਲਿਆ ਉਹਦਾ।
ਉਹਦਾ ਹੀ ਬਿਆਨਾ ਕਰਾ ਲਿਆ। ਰਜਿਸਟਰੀ ਉਸਕੀ ਤਾਂ ਰਜਿਸਟਰੀ ਹੋ ਗਈ ਤੁਸੀਂ ਦੱਸ ਰਹੇ ਹੋ,
ਹਾਂਜੀ, ਚਾਰ ਕਨਾਲਾਂ ਦਸ ਮਰਲੇ ਦਾ ਜੀ। ਹਾਂ ਹਾਂਜੀ, ਉਹਦੇ ਧੋਖੇ ਧੜੀ ਨਾਲ ਰਜਿਸਟਰੀ ਕਰਵਾ ਗਿਆ ਇਹ ਵੀ ਅਨਪੜ੍ਹ ਨੇ, ਅਨਪੜ੍ਹ।
ਜਿਹੜਾ ਦੋ ਕਨਾਲ ਹੈ ਉਸਕਾ,
ਉਹ ਦੋ ਕਨਾਲਾਂ ਇੱਕ ਮਰਲੇ ਦੀ ਰਜਿਸਟਰੀ ਕਰਾ ਗਿਆ ਜੀ ਧੋਖੇ ਧੜੀ ਨਾਲ।
ਅੱਛਾ ਉਹ ਵੀ ਕਰਾ ਲਿਆ।
ਹਾਂਜੀ,
ਫਿਰ ਤੁਸੀਂ ਉਸਕੇ ਬਾਅਦ ਕੀ ਹੋਇਆ?
ਉਹਦੇ ਬਾਅਦ ਕੀ ਹੋਇਆ, ਜਿਹੜੀ ਉਹ ਗਹਿਣੇ ਵਾਲੀ ਜ਼ਮੀਨ ਸੀ, ਮੈਂ ਗੱਲ ਹੋਈ ਸੀ ਵੀ ਛੇ ਮਹੀਨਿਆਂ ਨੂੰ ਮੈਂ ਛੱਡਾਂਗਾ, ਠੀਕ ਹੈ। ਇਹਨੇ ਕਹਿੰਦਾ ਵੀ ਕੋਈ ਗੱਲ ਨਹੀਂ ਆਪਾਂ ਛੱਡ ਦਾਂਗੇ, ਇਹ ਕੱਚਾ ਪੇਪਰ ਹੁੰਦਾ ਦੋ ਸਾਲਾਂ ਵੀ ਜਦੋਂ ਮਰਜ਼ੀ ਪੈਸੇ ਦੇ ਦਿਓ ਮੈਂ ਛੱਡ ਦਾਂਗਾ। ਮੈਂ ਇਹਨੂੰ ਫੋਨ ਕੀਤਾ ਵੀ ਮੈਂ ਆਪਣੀ ਜ਼ਮੀਨ ਛਡਾਉਣੀ ਆ, ਮੇਰੇ ਕੋਲ ਪੈਸੇ ਤਿਆਰ ਪਏ ਨੇ।
ਹੂੰ
ਇਹ ਕਹਿੰਦਾ ਵੀ ਜਿਹੜੀ ਤੇਰੀ ਮੰਮੀ ਨੇ ਪਹੀ ਲਿਖਾਈ ਹੈ, ਰਸਤਾ ਲਿਖਿਆ ਆ, ਤੇ ਉਹ ਪਹੀ ਕਿੱਥੇ ਦੇਵੇਗਾ? ਮੈਂ ਕਿਹਾ ਕਿਹੜੀ ਪਹੀ, ਜਦ ਤੈਨੂੰ ਜ਼ਮੀਨ ਹੀ ਨਹੀਂ ਦਿੱਤੀ ਕੋਈ। ਕਹਿੰਦਾ ਮੈਨੂੰ ਜ਼ਮੀਨ ਦਿੱਤੀ ਹੈ ਤੇਰੀ ਮਾਤਾ ਨੇ। ਉੱਥੋਂ ਪਤਾ ਲੱਗਿਆ ਜੀ ਸਾਨੂੰ ਸਾਰਾ ਸਿਲਸਿਲਾ ਵੀ ਉੱਥੋਂ ਸਟਾਰਟ ਹੋਇਆ।
ਹੂੰ ਹੂੰ ਫਿਰ ਮਾਤਾ ਨੇ ਕੀ ਕੀਤਾ ਜੇ ਤੁਹਾਨੂੰ ਪਤਾ ਲੱਗਿਆ?
ਮਾਤਾ ਨੇ ਅਸੀਂ ਪੰਚਾਇਤਾਂ ਕਰਦੇ ਰਹੇ ਜੀ, ਵੀਹ ਦਿਨ ਥਾਣੇ 'ਚ ਖਾਂਦੇ ਰਹੇ। ਕਹਿੰਦਾ ਵੀ ਸੌ ਨੇਮ ਦਿਓ ਮੈਂ ਤੜਵਾ ਦੇਣਾ, ਰਜਿਸਟਰੀ ਤੜਵਾ ਦੇਣਾ, ਸਾਰੀ ਪੰਚਾਇਤ ਸੀ।
ਕੋਈ ਇਹ ਮਾਮਲਾ ਅਦਾਲਤ ਮੇਂ ਵੀ ਚੱਲ ਰਿਹਾ?
ਅਦਾਲਤ 'ਚ ਚੱਲ ਰਿਹਾ ਜੀ।
ਹੂੰ ਅਦਾਲਤ ਨੇ ਫਿਰ ਅਜੇ ਕੋਈ ਫੈਸਲਾ ਨਹੀਂ ਆਇਆ?
ਹਾਂਜੀ, ਨਹੀਂ ਅਦਾਲਤ ਨੇ ਲੰਬੀ ਡੇਟ ਦਿੱਤੀ ਹੈ ਜੀ, ਨੌਵੇਂ ਮਹੀਨੇ ਦੀ ਸੱਤ ਤਰੀਕ।
ਹੂੰ ਹੁਣ ਤੁਸੀਂ ਸੰਸਕਾਰ ਕਿਉਂ ਨਹੀਂ ਕਰ ਰਹੇ?
ਸੰਸਕਾਰ ਤਾਂ ਨਹੀਂ ਜਿੰਨ ਪਰਚਾ ਦਰਜ ਹੋ ਗਿਆ ਜੀ, ਵੀ ਪਰਚਾ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਜੀ ਪ੍ਰਸ਼ਾਸਨ ਲੇਟ ਕੰਮ ਕਰ ਦੂਗਾ।
ਪਰਚਾ ਦਰਜ ਤਾਂ ਹੋ ਗਿਆ।
ਜਿੰਨਾ ਚਿਰ ਮੈਂ ਉਹ ਗ੍ਰਿਫਤਾਰ ਨਹੀਂ ਹੁੰਦੇ ਉਹਨਾਂ ਚਿਰ ਮੈਂ ਆਪਣੀ ਮਾਂ ਦਾ ਸੰਸਕਾਰ ਨਹੀਂ ਕਰਾਂਗਾ ਜੀ।
ਮਾਮਲਾ
ਇਹ ਮੈਟਰ ਇਹ ਹੈ ਵੀ ਇੱਕ ਗਰੀਬ ਨਾਲ ਬਹੁਤ ਵੱਡਾ ਧੋਖਾ ਹੋਇਆ।
ਕਿਉਂ ਇਹਨਾਂ ਜਨਵਰੀ ਦੇ ਵਿੱਚ ਘਰੇਲੂ ਲੋੜ ਵਾਸਤੇ ਕੋਈ ਬੱਚਾ ਬਾਹਰ ਬੂਰ ਭੇਜਣਾ, ਜੱਟ ਕੋਲ ਤਾਂ ਜ਼ਮੀਨ ਹੈ ਜਿਹੜੀ ਉਹਨੇ ਗਹਿਣੇ ਪਾਉਣੀ ਹੈ, ਤਾਂ ਇਹਨਾਂ ਨੇ ਪੰਜ ਕਨਾਲਾਂ ਦੇ ਉੱਤੇ ਢਾਈ ਲੱਖ ਰੁਪਈਆ ਲੈ ਲਿਆ ਪੜੋਸੀ ਤੋਂ। ਲੇਕਿਨ ਉਹ ਇੰਨਾ ਛਤਰ ਬੰਦਾ ਸੀ, ਉਹਨੇ ਉਹ ਜਿਹੜੀ ਢਾਈ ਕਿੱਲੇ ਜ਼ਮੀਨ ਗਹਿਣਾ ਲਿਖਾਉਣ ਦੀ ਬਜਾਏ ਬੈ ਕਰਾ ਲਈ ਉਹਨੇ। ਤਾਂ ਜਦੋਂ ਪਰਿਵਾਰ ਨੂੰ ਪਤਾ ਲੱਗਾ, ਇਹਨਾਂ ਨੇ ਪੰਚਾਇਤਾਂ ਜੋੜਨੀਆਂ ਸ਼ੁਰੂ ਕਰਤੀਆਂ ਤੇ ਢਾਈ ਲੱਖ ਰੁਪਈਆ ਉਹਨੂੰ ਮੋੜ ਵੀ ਦਿੱਤਾ ਪੰਚਾਇਤ ਦੇ ਵਿੱਚ। ਤਾਂ ਉਹ ਬੰਦੇ ਹੰਕਾਰੇ ਹੋਏ ਨੇ ਕਿਹਾ ਵੀ ਇਹ ਢਾਈ ਲੱਖ ਤੇਰੇ ਉੱਪਰ ਲਾਊਂ ਮੈਂ, ਇਹਨਾਂ ਨੂੰ ਕਿਹਾ। ਤੇ ਜਦੋਂ ਉਹ ਧੱਕੇ ਨਾਲ ਪੰਚਾਇਤਾਂ ਨੂੰ ਛੱਡ ਕੇ ਉਹ ਜ਼ਮੀਨ ਦੇ ਵਿੱਚ ਵੱਟ ਪਾਉਣ ਲੱਗਿਆ ਤੇ ਮਾਤਾ ਉਸ ਚੀਜ਼ ਨੂੰ ਸਹਾਰ ਨਹੀਂ ਸਕੀ, ਥੋੜੀ ਜ਼ਮੀਨ ਆ ਯਾਰ, ਤਾਂ ਉਹਨੇ ਉੱਥੇ ਹੀ ਮੋਟਰ ਦੇ ਉੱਤੇ ਜ਼ਹਿਰ ਖਾ ਕੇ ਤੇ ਆਪਣੀ ਜੀਵਨ ਲੀਲਾ ਜਿਹੜੀ ਆ ਉਹ ਸਮਾਪਤ ਕਰ ਲਈ ਹੈ।
ਹੁਣ ਪਰਿਵਾਰ ਕੀ ਚਾਹੁੰਦਾ ਹੈ ਤੁਹਾਨੂੰ ਕੀ ਦਿਖ ਰਿਹਾ ਹੈ?
ਪਰਿਵਾਰ ਇਹ ਚਾਹੁੰਦਾ ਹੈ ਵੀ ਅੱਜ ਤਿੰਨ ਦਿਨ ਹੋ ਗਏ ਯਾਰ ਮਾਤਾ ਦੀ ਡੈਥ ਹੋਈ ਨੂੰ, ਗਰਮੀ ਦਾ ਸਮਾਂ ਹੈ, ਡੈੱਡ ਬੋਡੀ ਪਈ ਹੈ ਤੇ ਪੋਸਟਮਾਰਟਮ ਕੱਲ ਹੋਇਆ, ਤੇ ਜਿਹੜੀ ਪ੍ਰਸ਼ਾਸਨ ਹੈ ਉਹ ਕੁੰਭਕਰਨੀ ਨੀਂਦ ਸੁੱਤਾ ਪਿਆ, ਉਹਨੇ ਅੱਜ ਤੱਕ ਗੇੜਾ ਵੀ ਨਹੀਂ ਮਾਰਿਆ ਦੋਸ਼ੀਆਂ ਦੇ ਘਰਾਂ ਤੱਕ।
ਪੋਸਟਮਾਰਟਮ ਕੱਲ੍ਹ ਹੋਇਆ ਹੈ?
ਤੇ ਚਾਹੁੰਦੇ ਨੇ ਵੀ ਉਹਨਾਂ ਦੋਸ਼ੀਆਂ ਨੂੰ ਫੜ ਕੇ ਸਲਾਖਾਂ ਪਿੱਛੇ ਤੁੰਨਿਆ ਜਾਏ, ਕਿਉਂਕਿ ਇੱਧਰ ਤਾਂ ਘਰ ਬਰਬਾਦ ਹੋ ਗਿਆ। ਘਰ ਦੇ ਵਿੱਚ ਪਹਿਲਾਂ ਜਿਹੜਾ ਘਰ ਦਾ ਮਾਲਕ ਸੀ ਉਹ ਵੀ ਹੈ ਨਹੀਂ, ਪਿੱਛੇ ਜੇ ਉਹਦੀ ਡੈਥ ਹੋ ਗਈ, ਤੇ ਹੁਣ ਮਾਤਾ ਪਰਿਵਾਰ ਨੂੰ ਚਲਾ ਰਹੀ ਸੀ, ਬੱਚੇ ਇਹ ਸਾਂਭਦੀ ਸੀ, ਤੇ ਅੱਜ ਇਸ ਘਰ 'ਚ ਹਨੇਰਾ ਹੋ ਗਿਆ। ਤਾਂ ਦੋਸ਼ੀ ਜਿਹੜੇ ਨੇ ਉਹ ਖੁੱਲੇ ਫਿਰਦੇ ਨੇ ਪਏ ਯਾਰ, ਤੇ ਉਹਨਾਂ ਨੂੰ ਫੜਾਉਣ ਵਾਸਤੇ ਇਸ।
ਇਹ- ਇਹਦਾ ਨਾਮ ਹੈਗਾ ਜੀ ਅੰਗਰੇਜ਼ ਕੌਰ, ਘਰ ਵਾਲੇ ਦਾ ਨਾਮ ਹੈਗਾ ਗੁਰਜੰਟ ਸਿੰਘ ਵਾਸੀ ਤਰਖਾਣ ਮਾਜਰਾ।
ਜੀ।
ਇਹਨਾਂ ਦਾ ਕੋਈ ਆਪਸੀ ਜ਼ਮੀਨ ਸੰਬੰਧੀ ਝਗੜਾ ਸੀਗਾ ਜੋ ਕੋਰਟ 'ਚ ਕੇਸ ਚੱਲਦਾ ਪਿਆ, ਤੇ ਉਹ ਇਹਨਾਂ ਦਾ ਕੋਈ ਪੰਚਾਇਤੀ ਫੈਸਲਾ ਹੋਇਆ ਸੀ, ਇਹਨੇ ਪੈਸੇ ਵਗੈਰਾ ਦੇਣੇ ਸੀਗੇ ਉਹਨਾਂ ਦੇ ਤੇ ਉਹਨਾਂ ਕਾਗਜ਼ ਪੱਤਰ ਦੇਣੇ ਸੀ, ਪਰ ਇਹ ਪਰਸੋਂ ਫੈਸਲੇ ਤੋਂ ਬਾਅਦ, ਪੰਚਾਇਤੀ ਫੈਸਲੇ ਤੋਂ ਬਾਅਦ ਜਾ ਕੇ ਇਹਨੇ ਪੋਇਜ਼ਨ ਖਾ ਲਿਆ।
ਹੂੰ ਹੂੰ ਹੂੰ
ਪੋਇਜ਼ਨ ਤੋਂ ਬਾਅਦ ਮੁਕੱਦਮਾ ਜਿਹੜਾ ਉਹ ਦਰਜ ਕਰਤਾ।
ਕਿਸਕੇ ਬਿਆਨ ਦਰਜ ਕਰੇ ਗਏ, ਕਿਸਕੇ ਬਿਆਨਾਂ ਤੇ ਪਰਚਾ ਹੈ?
ਇਹ ਲਖਵਿੰਦਰ ਸਿੰਘ ਹੈ, ਇਹਦਾ ਮ੍ਰਿਤਕ ਦਾ ਬੇਟਾ ਹੈ।
ਅੱਛਾ, ਉਹਦੀ ਸ਼ਿਕਾਇਤ ਤੇ
ਹਾਂ, ਉਹਦੀ ਸ਼ਿਕਾਇਤ ਬਿਆਨ ਤੇ ਪਰਚਾ ਦਰਜ ਕੀਤਾ।
ਤੇ ਕਿਸ ਧਾਰਾ ਕੇ ਤਹਿਤ ਕਿ ਆਪ ਬਣ ਬੀ ਐਨ ਐਸ?
ਇਹ ਧਾਰਾ ਹੈ ਜੀ ਇੱਕ ਸੌ ਅੱਠ ਜਿਮ ਤੇ ਇੱਕ ਹੈਗੀ ਹੈ ਤਿੰਨ ਜੀਵਨ ਪੰਜ ਬੀ ਐਨ ਐਸ।
ਠੀਕ। ਕੋਈ ਕਿੰਨੇ ਬੰਦਿਆਂ ਦੇ ਖਿਲਾਫ ਹੋਇਆ ਹੈ?
ਦੋ ਦੋ ਬੰਦਿਆਂ ਦੇ ਖਿਲਾਫ।
ਉਹਨਾਂ ਦੇ ਨਾਮ ਕੀ ਹੈ ਮੁਲਜ਼ਮਾਂ ਦੇ?
ਇੱਕ ਦਾ ਤਾਂ ਨਾਂ ਹੈਗਾ ਮਦਨ ਸਿੰਘ ਪੁੱਤਰ ਮਾਘੀ ਰਾਮ ਤੇ ਇੱਕ ਉਹਨਾਂ ਦਾ ਬੇਟਾ ਹੈ ਗੁਰਵਿੰਦਰ ਸਿੰਘ ਪੁੱਤਰ ਮਦਨ ਲਾਲ।
ਅਭੀ ਅਰੈਸਟ ਕਰਨੀ ਹੈ ਇਹਨਾਂ ਦੀ?
ਅਰੈਸਟ ਬਾਕੀ ਹੈ।
ਪੋਸਟਮਾਰਟਮ ਕਰਾਤਾ?
ਪੋਸਟਮਾਰਟਮ ਕਰਾਤਾ, ਡੈੱਡ ਬੋਡੀ ਹੈ ਜਿਹੜੀ ਉਹ ਵਾਰਸਾਂ ਦੇ ਨੂੰ ਦੇਤੀ ਹੈ।
ਬਸ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.